ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਘੁੰਮਣ ਖੁਰਦ 'ਚ BSF ਦੇ ਸੇਵਾ ਮੁਕਤ ਸਬ ਇੰਸਪੈਕਟਰ ਦੇ ਘਰ ਤੇ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਨੌਜਵਾਨਾਂ ਨੇ ਪੈਟਰੋਲ ਬੰਬ ਨਾਲ ਹਮਲਾ ਕਰ ਦਿੱਤਾ ਸੀ। ਹਮਲਾ ਇੰਨਾ ਜ਼ਬਰਦਸਤ ਸੀ ਕਿ ਅੱਗ ਦੇ ਨਾਲ ਬੁਰੀ ਤਰ੍ਹਾਂ ਘਰ ਦੇ ਵਿਹੜੇ 'ਚ ਸਭ ਕੁਝ ਸੜ ਗਿਆ। ਖੁਸ਼ਕਿਸਮਤੀ ਇਹ ਰਹੀ ਸੀ ਕਿ ਬੰਬ ਦੀ ਚਪੇਟ ਵਿੱਚ ਕੋਈ ਘਰ ਦਾ ਮੈਂਬਰ ਨਹੀਂ ਆਇਆ। ਘਰ ਤੇ ਹਮਲਾ ਕਰਨ ਵਾਲੇ ਹਮਲਾਵਰਾਂ ਦੀ CCTV footage ਉਸ ਸਮੇਂ ਹੀ ਆ ਗਈ ਸੀ। ਇਸ ਮਾਮਲੇ ਤੇ ਕਾਰਵਾਈ ਕਰਦਿਆਂ ਗੁਰਦਾਸਪੁਰ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦ ਕਿ ਇਹਨਾਂ ਦਾ ਤੀਜਾ ਸਾਥੀ ਫਰਾਰ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਗ੍ਰਿਫਤਾਰੀ ਲਈ ਵੀ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਅੱਜ ਪ੍ਰੈਸ ਕਾਨਫਰੰਸ ਦੌਰਾਨ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ IPS ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਨੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਤੋਂ ਮੁੱਢਲੀ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ YouTube ਤੋਂ ਪੈਟਰੋਲ ਬੰਬ ਬਣਾਉਣਾ ਸਿੱਖਿਆ ਸੀ ਅਤੇ ਵਿਦੇਸ਼ 'ਚ ਬੈਠੇ ਦੋ ਵਿਅਕਤੀਆਂ ਦੇ ਕਹਿਣ ਤੇ BSF ਦੇ ਸੇਵਾ ਮੁਕਤ ਸਬ ਇੰਸਪੈਕਟਰ ਪਰਮਜੀਤ ਸਿੰਘ ਦੇ ਘਰ ਤੇ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਸੀ। ਬਾਕੀ ਇਹਨਾਂ ਦੋਵਾਂ ਦੀ ਰਿਟਾਇਰਡ ਇੰਸਪੈਕਟਰ ਪਰਮਜੀਤ ਸਿੰਘ ਦੇ NRI ਭਤੀਜੇ ਨਾਲ ਕੁਝ ਰੰਜਿਸ਼ ਚੱਲ ਰਹੀ ਸੀ।
ਹਾਂਜੀ, ਇੱਕ 13/2 ਦਾ ਵਾਕਿਆ ਸੀਗਾ ਜਿਸ ਦੇ ਵਿੱਚ ਮਦਈ ਜਿਹੜੇ ਹੈ ਪਰਮਜੀਤ ਸਿੰਘ ਤੇ ਉਹਨਾਂ ਦੇ ਬ੍ਰਦਰ ਦੇ ਘਰ ਦੇ ਬਾਹਰ ਤਿੰਨ ਨਾਮਾਲੂਮ ਵਿਅਕਤੀ ਜਿਹੜੇ ਬਾਈਕ ਤੇ ਆਏ ਸੀ, ਉਹਨਾਂ ਨੇ ਇੱਕ ਪੈਟਰੋਲ ਬੰਬ ਰਾਹੀਂ ਜਿਹੜੇ ਹੈ ਹਮਲੇ ਕੀਤੇ ਸੀ। ਤਾਂ ਉਹ ਬੇਸਿਕਲੀ ਪੁਲਿਸ ਨੇ ਬੜੀ ਟੈਕਨੀਕਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ। ਇਹ ਬਲਾਈਂਡ ਕੇਸ ਸੀਗਾ। ਤਾਂ ਇਹਦੇ ਵਿੱਚ ਦੋ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਹਨ ਜਿਹੜੇ ਕਿ ਮੇਨ ਉਹ ਅਟੈਕ ਦੇ ਵਿੱਚ ਸ਼ਾਮਿਲ ਸੀਗੇ। ਤੇ ਇਹਦੀ ਵਜ੍ਹਾ ਰੰਜਿਸ਼ ਜਿਹੜੀ ਉਹ ਸਾਹਮਣੇ ਆਈ ਹੈ ਕਿ ਇਹਨਾਂ ਦੀ ਪਰਸਨਲ ਰੰਜਿਸ਼ ਸੀਗੀ ਜਿਹੜੇ ਮਦਈ ਸੀਗੇ ਉਹਨਾਂ ਦੇ ਭਤੀਜੇ ਨਾਲ, ਤੇ ਉਹਨੂੰ ਹੀ ਡਰਾਉਣ ਦੇ ਲਈ ਇਹਨਾਂ ਨੇ ਆਪ ਹੀ YouTube ਤੋਂ ਦੇਖ ਕਰ ਪੈਟਰੋਲ ਬੰਬ ਬਣਾ ਕੇ ਇਹਨਾਂ ਨੇ ਉੱਥੇ ਸੁੱਟਿਆ ਸੀ।
ਕਿੰਨੇ ਬੰਦੇ ਗ੍ਰਿਫਤਾਰ ਕਰ ਲਏ ਜੀ ਇਹਨਾਂ ਨੇ?
ਦੋ ਬੰਦੇ ਗ੍ਰਿਫਤਾਰ ਹੋ ਗਏ, ਤੀਜਾ ਜਿਹੜਾ ਹੈ ਉਹ ਉਹਦੀ ਭਾਲ ਹਲੇ ਜਾਰੀ ਹੈ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਉਸੇ ਪਿੰਡ ਦੇ ਨੇ ਸਰ ਜਾਂ?
ਹਾਂਜੀ, ਉਹ ਉੱਥੇ ਨੇੜੇ ਦੇ ਹੀ ਹੈਗੇ, ਇਹਨਾਂ ਦੇ ਨੋਨ ਹੀ ਹੈ। ਔਰ ਜਿਹੜੇ ਹੈ ਇਹ ਆਪਣੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਨੂੰ ਹੋਰ ਵੀ ਬੰਦਿਆਂ ਦੇ ਨਾਮ ਆਏ ਆ ਅੱਗੇ, ਤਾਂ ਅਸੀਂ ਉਹਦੇ ਤੇ ਵੀ ਵਰਕ ਕਰ ਰਹੇ ਹਾਂ।
ਸਰ, ਜਿਹੜਾ ਪੈਟਰੋਲ ਪੰਪ ਤਿਆਰ ਕੀਤਾ ਸੀ, YouTube ਤੋਂ ਵੇਖ ਕੇ ਕੀਤਾ ਸੀ ਜਾਂ ਕਿੰਨੇ ਕਿਤੇ ਤਿਆਰ ਕੀਤਾ ਜੀ?
ਹਾਂਜੀ, ਜੋ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਉਹ ਇਹੀ ਹੈ ਕਿ ਇਹਨਾਂ ਨੇ ਆਨਲਾਈਨ YouTube ਤੋਂ ਦੇਖ ਕਰਕੇ ਕਿਸ ਤਰ੍ਹਾਂ ਬਣਾਉਂਦੇ ਹਨ, ਤਾਂ ਉਹ ਇਹਨਾਂ ਨੇ ਆਪ ਹੀ ਤਿਆਰ ਕੀਤਾ ਸੀ।
ਸਰ, ਕਿੰਨੇ ਬੰਬ ਸੁੱਟੇ ਗਏ ਜਾਂ ਬਰਾਮਦ ਕੀਤਾ ਗਿਆ ਨਾ ਕੁਛ?
ਇਹਨਾਂ ਨੇ ਦੋ ਬੋਤਲਾਂ ਦੇ ਵਿੱਚ ਬਣਾਏ ਸੀ, ਤਾਂ ਉਹੀ ਦੋ ਇਹਨਾਂ ਨੇ ਸੁੱਟਿਆ।